ਸਵਾਗਤ ਹੈ ਜੀ ਤੁਹਾਡਾ Khush Bhana dairy farm ਉੱਤੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਨੂੰ ਕਰੋ ਸਬਸਕ੍ਰਾਈਬ, ਨਾਲ ਲੱਗਾ ਬੈਲ ਦਾ ਆਈਕਨ ਦਬਾਓ ਜੋ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਸਕੇ ਤੇ ਤੁਸੀਂ ਵੀਡੀਓ ਨੂੰ ਸਭ ਤੋਂ ਪਹਿਲਾਂ ਦੇਖ ਸਕੋ। ਅੱਜ ਤੁਹਾਡੇ ਲਈ HF ਦਾ ਨਗੀਨਾ ਲੈ ਕੇ ਆਏ ਹਾਂ ਜੀ, ਜਿਹੜਾ ਤੁਸੀਂ ਸਕਰੀਨ ਉੱਤੇ ਦੇਖ ਰਹੇ ਹੋ। ਬੜੀ ਚੰਗੀ ਗਾਂ ਹੈ, ਤੀਜਾ ਸੂਆ ਹੈ, ਦੂਜੇ ਸੂਏ 23 ਕਿਲੋ ਦੁੱਧ ਦਿੱਤਾ ਹੈ ਜੀ। ਦੰਦੋ ਜਵਾਨ ਹੈ, ਬੈਠਕਦਾਰ ਹੈ, ਝੋਲੀ ਵਾਲੀ ਗਾਂ ਹੈ ਜੀ। ਬਹੁਤ ਹੀ ਖੁੱਲੇ ਲੇਵੇ ਦੀ ਮਾਲਕਣ ਹੈ, ਪੰਡ ਲੇਵੇ ਦੀ ਵੈੜ ਥੱਲੇ ਹੈ। ਬਾਕੀ ਵਿੱਥੀ ਦੇਖੋ ਥਣਾ ਦੀ, ਅਗਾੜੀ ਥੋੜੀ ਲੰਮੀ ਹੈ। ਬਾਕੀ ਲੇਵੇ ਤੇ ਤੁਸੀਂ ਨਾੜਾਂ ਦੇਖ ਸਕਦੇ ਹੋ, ਵੇਨਸ ਦੇਖ ਸਕਦੇ ਹੋ। ਇੱਕ ਦੁੱਧ ਵਾਲੇ ਪਸ਼ੂ ਦੀ ਨਿਸ਼ਾਨੀ ਹੁੰਦੀਆਂ। ਇਸ ਸੂਏ ਗਾਂ ਆਰਾਮ ਨਾਲ 30 ਜਾਂ 30 ਪਲੱਸ ਦੁੱਧ ਦੇਊਗੀ। ਬਾਕੀ ਪਸ਼ੂ ਦੇ ਖਾਣ ਪਾਣ ਸੇਵਾ ਤੇ ਬਹੁਤ ਨਿਰਭਰ ਹੁੰਦਾ ਜੀ ਦੁੱਧ ਦਾ। HF breed ਦੀ ਗਾਂ ਹੈ ਜੀ। ਬਾਕੀ ਇਹਦੇ ਜਿਹੜੇ ਵੀਰ ਆ ਉਹ ਦੱਸਦੇ ਆ ਕਿ ਟੀਕਾ ਜਿਹੜਾ ਲੱਗਾ ਹੋਇਆ ਉਹ ਹਲਕ ਦਾ ਲੱਗਾ ਹੋਇਆ ਤੇ ਬਹੁਤ ਹੀ ਚੰਗੀ ਗਾਂ ਹੈ ਜੀ। ਗਾਂ ਫਾਰਮ ਦੀ ਗਾਂ ਹੈ। ਗਾਂ ਥੋੜੀ ਤੇਜ਼ੀ ਕਰਦੀ ਹੈ ਧਲਿਆਰੇ ਕਰਕੇ, ਬਾਕੀ ਕੈਮਰੇ ਤੋਂ ਥੋੜਾ ਘਬਰਾਉਂਦੀ ਹੈ। ਫੇਸ ਕੁਆਲਿਟੀ ਵੀ ਬਹੁਤ ਚੰਗੀ ਹੈ, ਨਗੀਨਾ ਪੀਸ ਹੈ ਜੀ। ਤੁਸੀਂ ਬਾਕੀ ਸ਼ੇਡ ਵੇਖੋ, ਵਾਈਟ ਸ਼ੇਡ 'ਚ ਵੈੜ, ਚੰਗੀ ਵੈੜ। ਜਿਹੜੇ ਵੀਰ ਨੇ ਖਰੀਦਣੀ ਹੋਵੇ ਘਰੇ ਵੀ ਖੜੀ ਸੋਹਣੀ ਲੱਗੂਗੀ। ਦੂਜਾ ਨੰਬਰ ਡੇਅਰੀ ਦਾ ਕੰਮ ਵੀ ਬਾਖੂਬੀ ਕਰੂਗੀ। ਦੇਖੋ ਵੈੜ ਨੂੰ ਚਾਰ ਚੁਫੇਰੇ ਇੱਕੋ ਜਿਹੀ ਹੈ, ਚੰਗੀ ਪਲੀ ਹੈ, ਚੰਗੀ ਸੰਭੀ ਹੈ, ਦਰਮਿਆਨਾ ਕੱਦ ਹੈ, ਲੈਂਥ ਬਹੁਤ ਲੰਮੀ ਹੈ ਜੀ, ਬਾਕੀ ਚੰਗੀ ਹੈ। ਬਾਕੀ ਜਿਹਨੇ ਖਰੀਦਣੀ ਹੋਵੇ ਉਹ ਸੰਪਰਕ ਕਰ ਸਕਦਾ ਹੈ ਜੀ। 8196900048, 8196900048, ਇਸ ਨੰਬਰ ਉੱਤੇ WhatsApp ਤੇ ਮੈਸੇਜ ਕਰਿਓ ਜੀ। ਜਿਸ ਵੀਰ ਨੇ ਕਾਲ ਕਰਨੀ ਹੋਈ ਉਹ ਦੂਸਰਾ ਨੰਬਰ ਹੈ ਜੀ 98782 14644। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਧੰਨਵਾਦ। ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੋ ਕਿ ਇਹ ਵੀਡੀਓ ਹੈ ਕਿਸੇ ਦੇ ਕੰਮ ਆ ਜੇ ਤੇ ਅਗਲਾ ਪਸ਼ੂ ਖਰੀਦ ਸਕੇ।